ਤੁਸੀਂ ਸੋਚ ਕੇ ਦੇਖੋ ਕਿ ਤੁਹਾਡੇ ਹੱਥ ਇੱਕ ਅਜਿਹੀ ਕਿਤਾਬ ਲੱਗ ਜਾਂਦੀ ਹੈ ਜਿਹੜੀ ਤੁਹਾਡੇ ਵਿਚਾਰਾਂ ਨੂੰ ਪੜ੍ਹਦੀ ਹੈ, ਜਿਹੜੀ ਤੁਹਾਡੇ ਡਰ ਨੂੰ ਪੜ੍ਹ ਲੈਂਦੀ ਹੈ ਤੇ ਤੁਹਾਡੇ ਡਰ ਨੂੰ ਹੀ ਤੁਹਾਡੇ ਸਾਹਮਣੇ ਲਿਆ ਕੇ ਖੜਾ ਕਰ ਦਿੰਦੀ ਹੈ। ਇਹ ਇੱਕ ਅਜਿਹੀ ਕਿਤਾਬ ਹੈ ਜਿਸ ਨੂੰ ਤੁਸੀਂ ਨਹੀਂ ਪੜ੍ਹਦੇ ਬਲਕਿ ਉਹ ਤੁਹਾਨੂੰ ਪੜ੍ਹਦੀ ਹੈ। ਨਾ ਹੀ ਇਦਾਂ ਦੀ ਕਿਤਾਬਾਂ ਕਿਸੇ ਸਕੂਲ ਦੀ ਲਾਇਬ੍ਰੇਰੀ ਚੋਂ ਮਿਲਦੀਆਂ ਨੇ ਤੇ ਨਾ ਹੀ ਕਿਸੇ ਕਾਲਜ ਦੀ ਲਾਇਬ੍ਰੇਰੀ ਚੋਂ। ਇਸ ਤਰ੍ਹਾਂ ਦੀਆਂ ਕਿਤਾਬਾਂ ਜਾਂ ਤਾਂ ਕਿਸੇ ਤਾਂਤਰਿਕ ਦੇ ਕੋਲ ਹੁੰਦੀਆਂ ਨੇ ਜਾਂ ਫਿਰ ਗੁਫਾਵਾਂ ਦੇ ਅੰਦਰ ਪੱਥਰਾਂ ਦੇ ਉੱਪਰ ਲਿਖੀਆਂ ਹੋਈਆਂ ਹੁੰਦੀਆਂ ਨੇ। ਇਹ ਕਿਤਾਬਾਂ ਨੂੰ ਪੜ੍ਹਨਾ ਇੱਕ ਤਰ੍ਹਾਂ ਦਾ ਦਰਵਾਜ਼ਾ ਖੋਲ੍ਹਣਾ ਹੈ ਜਿਸ ਦੇ ਵਿੱਚ ਤੁਸੀਂ ਅੰਦਰ ਤਾਂ ਜਾ ਸਕਦੇ ਹੋ ਪਰ ਵਾਪਸ ਕਦੇ ਵੀ ਨਹੀਂ ਆਓਗੇ। ਤੇ ਇਹਨਾਂ ਕਿਤਾਬਾਂ ਦੇ ਵਿੱਚੋਂ ਕਈ ਕਿਤਾਬਾਂ ਤਾਂ ਅਜਿਹੀਆਂ ਨੇ ਜਿਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਖੁਦ ਸ਼ੈਤਾਨ ਨੇ ਲਿਖਿਆ ਹੈ। ਪਹਿਲੇ ਨੰਬਰ ਤੇ ਆਉਂਦੀ ਹੈ ਕੋਡਾਕ ਗਿਗਾਸ। ਇਸ ਕਿਤਾਬ ਨੂੰ ਜਦੋਂ ਤੁਸੀਂ ਪਹਿਲੀ ਨਜ਼ਰ ਦੇ ਵਿੱਚ ਦੇਖੋਗੇ ਤਾਂ ਤੁਹਾਨੂੰ ਦੇਖਣ ਨੂੰ ਇਹ ਇੱਕ ਪੁਰਾਣਾ ਗ੍ਰੰਥ ਲੱਗੇਗੀ, ਪਰ ਇਹ ਕਿਤਾਬ ਦੇ ਅੰਦਰ ਲੁਕਿਆ ਹੋਇਆ ਹੈ ਸ਼ੈਤਾਨ ਦਾ ਸਭ ਤੋਂ ਵੱਡਾ ਦਸਤਾਵੇਜ਼ ਜਿਸ ਨੂੰ ਕਿਹਾ ਜਾਂਦਾ ਹੈ ਸ਼ੈਤਾਨੀ ਬਾਈਬਲ। ਤੇਰ੍ਹਵੀਂ ਸਦੀ ਦੇ ਵਿੱਚ ਲਿਖੀ ਗਈ ਇਹ ਕਿਤਾਬ ਇੰਨੀ ਜ਼ਿਆਦਾ ਵੱਡੀ ਅਤੇ ਭਾਰੀ ਹੈ ਕਿ ਇਸ ਨੂੰ ਚੱਕਣ ਦੇ ਲਈ ਦੋ ਲੋਕਾਂ ਦੀ ਤਾਕਤ ਲੱਗਦੀ ਹੈ, ਯਾਨੀ ਕਿ ਦੋ ਜਣੇ ਮਿਲ ਕੇ ਇਸ ਕਿਤਾਬ ਨੂੰ ਚੱਕ ਸਕਦੇ ਨੇ। ਨੱਬੇ ਸੈਂਟੀਮੀਟਰ ਲੰਬੀ, ਪੰਜਾਹ ਸੈਂਟੀਮੀਟਰ ਚੌੜੀ ਤੇ ਪਚੱਤਰ ਕਿਲੋ ਵਜਨ ਹੈ ਇਸ ਕਿਤਾਬ ਦਾ ਤੇ ਦੇਖਣ ਨੂੰ ਕਿਸੇ ਤਬੂਤ ਵਰਗੀ ਦਿਖਾਈ ਦਿੰਦੀ ਹੈ। ਇਹ ਕਿਤਾਬ ਦੇ ਅੰਦਰ ਬਾਈਬਲ ਦਾ ਪੂਰਾ ਲੇਖ ਹੈ ਤੇ ਨਾਲ ਹੀ ਕਾਲੇ ਜਾਦੂ ਦੀਆਂ ਵਿਧੀਆਂ ਲਿਖੀਆਂ ਹੋਈਆਂ ਨੇ। ਇਸ ਕਿਤਾਬ ਦੇ ਵਿੱਚ ਤੰਤਰ ਮੰਤਰ ਲਿਖੇ ਗਏ ਨੇ, ਬਿਮਾਰੀਆਂ ਨੂੰ ਠੀਕ ਕਰਦੇ ਇਲਾਜ ਲਿਖੇ ਹੋਏ ਨੇ ਤੇ ਇੱਕ ਰਾਖਸ਼ਾਂ ਦੀ ਸੂਚੀ ਵੀ ਇਸ ਕਿਤਾਬ ਦੇ ਵਿੱਚ ਦਰਜ ਹੈ। ਪਰ ਜਿਹੜੀ ਚੀਜ਼ ਇਸ ਕਿਤਾਬ ਨੂੰ ਸਭ ਤੋਂ ਜ਼ਿਆਦਾ ਖੌਫਨਾਕ ਤੇ ਸ਼ੈਤਾਨੀ ਕਿਤਾਬ ਬਣਾਉਂਦੀ ਹੈ ਉਹ ਚੀਜ਼ ਹੈ ਜੀ ਇਸ ਕਿਤਾਬ ਦੇ ਇੱਕ ਪੇਜ ਤੇ ਬਣਿਆ ਹੋਇਆ ਬਹੁਤ ਜ਼ਿਆਦਾ ਡਰਾਵਣਾ ਅਤੇ ਵੱਡਾ ਇੱਕ ਸ਼ੈਤਾਨ ਦਾ ਚਿੱਤਰ ਜਾਂ ਕੀ ਇਹ ਫੋਟੋ। ਕਿਹਾ ਜਾਂਦਾ ਹੈ ਕਿ ਸ਼ੈਤਾਨ ਨੇ ਖੁਦ ਆਪਣੀ ਪੇਂਟਿੰਗ ਇਸ ਕਿਤਾਬ ਦੇ ਵਿੱਚ ਆਪ ਬਣਾਈ ਸੀ ਤੇ ਇਹ ਕਿਤਾਬ ਲਿਖਵਾਈ ਸੀ ਉਸਨੇ ਇੱਕ ਭਿਕਸ਼ੂ ਤੋਂ। ਇਹ ਕਿਤਾਬ ਇੰਨੀ ਜ਼ਿਆਦਾ ਖਤਰਨਾਕ ਹੈ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਇਸ ਕਿਤਾਬ ਦੇ ਉੱਪਰ ਅਸੀਂ ਪੂਰੀ ਡਿਟੇਲ ਦੇ ਵਿੱਚ ਇੱਕ ਵੀਡੀਓ ਬਣਾਈ ਹੋਈ ਹੈ, ਉਸ ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਦੇ ਦਾਂਗੇ। ਤੁਸੀਂ ਉਸ ਵੀਡੀਓ ਦੇ ਉੱਪਰ ਜਾ ਕੇ ਪੂਰੀ ਡਿਟੇਲ ਦੇ ਵਿੱਚ ਇਸ ਕਿਤਾਬ ਬਾਰੇ ਪੜ੍ਹ ਸਕਦੇ ਹੋ ਕਿ ਕੀ ਕੀ ਇਸ ਦੇ ਅੰਦਰ ਹੈ ਤੇ ਕਿਸ ਨੇ ਇਸ ਨੂੰ ਲਿਖਿਆ ਹੈ ਤੇ ਕਿਵੇਂ ਲਿਖਾਇਆ ਗਿਆ ਹੈ ਇਹ ਕਿਤਾਬ ਨੂੰ। ਮੈਂ ਵਾਅਦਾ ਕਰਦਾ ਹਾਂ ਕਿ ਤੁਹਾਡਾ ਉਹ ਵੀਡੀਓ ਨੂੰ ਦੇਖਣਾ ਟਾਈਮ ਫਜ਼ੂਲ ਨਹੀਂ ਹੋਵੇਗਾ। ਨੰਬਰ ਦੋ ਤੇ ਦੁਨੀਆ ਦੀ ਸਭ ਤੋਂ ਭੇਦਭਰੀ ਤੇ ਸ਼ੈਤਾਨੀ ਕਿਤਾਬ ਕਿਹਾ ਜਾਂਦਾ ਹੈ ਦਾ ਰੈੱਡ ਬੁੱਕ ਨੂੰ। ਇਹ ਕਿਤਾਬ ਨੂੰ ਲਿਖਿਆ ਸੀ ਕਾਰਲ ਜੰਗ ਨੇ, ਜਿਨ੍ਹਾਂ ਨੂੰ ਆਧੁਨਿਕ ਮਨੋਵਿਗਿਆਨ ਦਾ ਜਨਮਦਾਤਾ ਵੀ ਕਿਹਾ ਜਾਂਦਾ ਹੈ। ਕਾਰਲ ਜੰਗ ਨੇ ਆਪਣੀ ਇਹ ਕਿਤਾਬ ਨੂੰ ਇੱਕ ਮੋਟੇ ਚਮੜੇ ਦੇ ਰੈੱਡ ਕਲਰ ਦੇ ਬਾਕਸ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਸੀ, ਉੱਥੋਂ ਹੀ ਇਸ ਦਾ ਨਾਮ ਪਿਆ ਹੈ ਦਾ ਰੈੱਡ ਬੁੱਕ। ਜਿਸ ਜਿਸ ਨੇ ਵੀ ਇਹ ਕਿਤਾਬ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਹੀ ਅਸੀਂ ਇਹ ਕਿਤਾਬ ਨੂੰ ਪੜ੍ਹਨਾ ਸ਼ੁਰੂ ਕੀਤਾ ਸਾਨੂੰ ਹਲੂਸੀਨੇਸ਼ਨ ਹੋਣ ਲੱਗੇ, ਮਤਲਬ ਕਿ ਸਾਨੂੰ ਵਹਿਮ ਪੈਣ ਲੱਗਿਆ ਕਿ ਸਾਡੇ ਆਲੇ ਦੁਆਲੇ ਚੀਜ਼ਾਂ ਚੱਲ ਰਹੀਆਂ ਨੇ, ਭੂਤ ਪ੍ਰੇਤ ਤੁਰੇ ਫਿਰ ਰਹੇ ਨੇ ਤੇ ਅਜੀਬੋ ਗਰੀਬ ਆਵਾਜ਼ਾਂ ਸਾਨੂੰ ਆਪਣੇ ਆਲੇ ਦੁਆਲੇ ਜਿਵੇਂ ਹੀ ਅਸੀਂ ਇਹ ਕਿਤਾਬ ਪੜ੍ਹਨੀ ਸ਼ੁਰੂ ਕੀਤੀ ਸਾਨੂੰ ਸੁਣਾਈ ਦੇਣ ਲੱਗ ਗਈਆਂ। ਇਹੀ ਕਾਰਨ ਹੈ ਕਿ ਕਾਰਲ ਜੰਗ ਦੇ ਪਰਿਵਾਰ ਨੇ ਇਹ ਕਿਤਾਬ ਨੂੰ ਹੁਣ ਕਈ ਦਹਾਕਿਆਂ ਤੋਂ ਦੁਨੀਆ ਤੋਂ ਲੁਕੋ ਕੇ ਰੱਖਿਆ ਹੋਇਆ ਹੈ। ਕਾਰਲ ਜੰਗ ਖੁਦ ਕਹਿੰਦੇ ਸਨ ਕਿ ਇਹ ਕਿਤਾਬ ਇੱਕ ਤਰ੍ਹਾਂ ਦੇ ਨਾਲ ਚਾਬੀ ਹੈ ਜਿਹੜਾ ਤੁਹਾਡੇ ਸਰੀਰ ਦੇ ਅੰਦਰ ਇੱਕ ਹਨੇਰਾ ਪਾਸਾ ਹੈ ਉਸ ਦੀ। ਦੁਨੀਆ ਦੀ ਅਗਲੀ ਖਤਰਨਾਕ ਕਿਤਾਬ ਹੈ ਦੀ ਪੈਟਰੈਕ। ਕਿਹਾ ਜਾਂਦਾ ਹੈ ਕਿ ਇਹ ਕਿਤਾਬ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਤੁਹਾਡੇ ਕਰਮਾਂ ਨੂੰ ਬਦਲ ਸਕਦੀ ਹੈ, ਤੁਹਾਡੇ ਫਿਊਚਰ ਨੂੰ ਬਦਲ ਸਕਦੀ ਹੈ। ਇਹ ਲਿਖਿਆ ਗਿਆ ਹੈ ਕਿ ਇਸ ਕਿਤਾਬ ਦੇ ਅੰਦਰ ਇਹ ਤਾਕਤ ਹੈ ਕਿ ਤੁਹਾਡੀ ਆਤਮਾ ਨੂੰ ਉਹ ਹਮੇਸ਼ਾ ਦੇ ਲਈ ਤਬਾਹ ਕਰ ਸਕਦੀ ਹੈ, ਖਤਮ ਕਰ ਸਕਦੀ ਹੈ। ਇਸ ਕਿਤਾਬ ਨੂੰ ਇਤਿਹਾਸ ਦੇ ਵਿੱਚ ਜਾਦੂ ਅਤੇ ਜੋਤਿਸ਼ ਦਾ ਖਤਰਨਾਕ ਸੰਗਮ ਵੀ ਕਿਹਾ ਗਿਆ ਹੈ। ਇਹ ਮੰਨਿਆ ਜਾਂਦਾ ਹੈ ਕਿ ਗਿਆਰ੍ਹਵੀਂ ਸਦੀ ਦੇ ਵਿੱਚ ਇਹ ਕਿਤਾਬ ਨੂੰ ਅਰਬੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ ਤੇ ਅਰਬੀ ਭਾਸ਼ਾ ਦੇ ਵਿੱਚ ਇਸ ਦਾ ਨਾਮ ਸੀ ਗਿਆਤ ਅਲ ਹਕੀਮ। ਬਾਅਦ ਦੇ ਵਿੱਚ ਜਦੋਂ ਇਸ ਕਿਤਾਬ ਦਾ ਲੈਟਿਨ ਭਾਸ਼ਾ ਦੇ ਵਿੱਚ ਅਨੁਵਾਦ ਕੀਤਾ ਗਿਆ ਤਾਂ ਇਸ ਦਾ ਨਾਮ ਰੱਖਿਆ ਗਿਆ ਦੀ ਪਿਆਟ੍ਰੈਕਸ। ਇਹ ਕੋਈ ਤਾਂਤਰਿਕ ਕਿਤਾਬ ਨਹੀਂ ਹੈ, ਬਲਕਿ ਇੱਕ ਅਜਿਹਾ ਗ੍ਰੰਥ ਹੈ ਜਿਸ ਦੇ ਨਾਲ ਤੁਸੀਂ ਬ੍ਰਹਿਮੰਡ ਦੀਆਂ ਸ਼ਕਤੀਆਂ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਸਕਦੇ ਹੋ। ਕਿਵੇਂ ਗ੍ਰਹਿਾਂ ਦੀ ਚਾਲ ਬਦਲਣੀ ਹੈ, ਕਿਵੇਂ ਚੰਦ ਦੀ ਊਰਜਾ ਤੋਂ ਆਤਮਾ ਨੂੰ ਤੇਜ਼ ਬਣਾਇਆ ਜਾਵੇ, ਕਿਵੇਂ ਤਾਰਿਆਂ ਦੀ ਐਨਰਜੀ ਲੈ ਕੇ ਤੁਸੀਂ ਆਪਣੇ ਕਰਮਾਂ ਨੂੰ ਬਦਲ ਸਕਦੇ ਹੋ, ਅਜਿਹਾ ਕੁਝ ਦਰਜ ਹੈ ਇਸ ਗ੍ਰੰਥ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਨੂੰ ਪੂਰੀ ਡਿਟੇਲ ਦੇ ਵਿੱਚ ਦੱਸਿਆ ਗਿਆ ਹੈ ਇਹ ਗ੍ਰੰਥ ਦੇ ਅੰਦਰ, ਤੇ ਨਾਲ ਦੇ ਨਾਲ ਇਸ ਦੇ ਉੱਪਰ ਇੱਕ ਚੇਤਾਵਨੀ ਵੀ ਲਿਖੀ ਹੈ ਕਿ ਇਹ ਕਿਤਾਬ ਤੇ ਇਹ ਗਿਆਨ ਸਿਰਫ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਆਤਮਾ ਦੀ ਡੂੰਘਾਈ, ਬਲੀਦਾਨ ਅਤੇ ਹਨੇਰੇ ਦਾ ਸਾਹਮਣਾ ਕਰ ਸਕਦੇ ਨੇ। ਜੇਕਰ ਕੋਈ ਗਲਤ ਇਰਾਦੇ ਨਾਲ ਇਹ ਕਿਤਾਬ ਨੂੰ ਪੜ੍ਹਨ ਦੀ ਕੋਸ਼ਿਸ਼ ਕਰੇਗਾ ਜਾਂ ਇਸ ਦੇ ਵਿੱਚੋਂ ਗਿਆਨ ਲੈਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦਾ ਧਰਤੀ ਦੇ ਉੱਪਰੋਂ ਨਾਮੋ ਨਿਸ਼ਾਨ ਹੀ ਮਿਟ ਜਾਵੇਗਾ। ਨਾਲ ਦੀ ਨਾਲ ਇਹ ਚੇਤਾਵਨੀ ਵੀ ਲਿਖੀ ਗਈ ਹੈ ਇਸ ਕਿਤਾਬ ਦੇ ਉੱਪਰ। ਨੰਬਰ ਚਾਰ ਤੇ ਹੈ ਜੀ ਦੁਨੀਆ ਦੀ ਭੇਦ ਭਰੀਆਂ ਕਿਤਾਬਾਂ ਦੇ ਵਿੱਚ ਦੀ ਬੁੱਕ ਆਫ ਥੌਟ। ਕਿਹਾ ਜਾਂਦਾ ਹੈ ਕਿ ਇਹ ਕਿਤਾਬ ਨੂੰ ਕਿਸੇ ਇਨਸਾਨ ਨੇ ਨਹੀਂ ਬਲਕਿ ਇੱਕ ਦੇਵਤਾ ਨੇ ਖੁਦ ਆਪ ਲਿਖਿਆ ਹੈ। ਜਿਨ੍ਹਾਂ ਨੇ ਇਹ ਕਿਤਾਬ ਲਿਖੀ ਹੈ ਉਹ ਦੇਵਤਾ ਨੇ ਮਿਸਰ ਦੇ ਪ੍ਰਾਚੀਨ ਗਿਆਨ, ਵਿਗਿਆਨ ਅਤੇ ਜਾਦੂ ਦੇ ਦੇਵਤਾ ਥੌਥ, ਉਹਨਾਂ ਦੇ ਨਾਮ ਦੇ ਉੱਪਰ ਹੀ ਇਹ ਕਿਤਾਬ ਦਾ ਨਾਮ ਹੈ ਦੀ ਬੁੱਕ ਆਫ ਥੌਥ। ਮੰਨਿਆ ਜਾਂਦਾ ਹੈ ਕਿ ਇਹ ਇੱਕ ਅਜਿਹਾ ਗ੍ਰੰਥ ਹੈ ਜਿਸ ਦੇ ਵਿੱਚ ਬ੍ਰਹਿਮੰਡ ਦੀਆਂ ਗੁਪਤ ਸ਼ਕਤੀਆਂ ਬੰਦ ਨੇ। ਦੀ ਬੁੱਕ ਆਫ ਥੌਥ ਦੇ ਵਿੱਚ ਅਜਿਹੇ ਮੰਤਰ ਅਤੇ ਵਿਧੀਆਂ ਦਰਜ ਨੇ ਜਿਨ੍ਹਾਂ ਦੇ ਨਾਲ ਤੁਸੀਂ ਜਾਨਵਰਾਂ ਦੀ ਭਾਸ਼ਾ ਨੂੰ ਸਮਝ ਸਕਦੇ ਹੋ, ਮਰੀਆਂ ਹੋਈਆਂ ਆਤਮਾਵਾਂ ਦੇ ਨਾਲ ਗੱਲ ਕਰ ਸਕਦੇ ਹੋ ਤੇ ਦੇਵਤਿਆਂ ਦੀ ਦੁਨੀਆ ਦੇ ਵਿੱਚ ਜਾ ਸਕਦੇ ਹੋ। ਤੇ ਨਾਲ ਹੀ ਇਸ ਕਿਤਾਬ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜਾ ਗਿਆਨ ਹੁੰਦਾ ਹੈ ਉਹ ਇੱਕ ਕੀਮਤ ਮੰਗਦਾ ਹੈ, ਯਾਨੀ ਕਿ ਇੱਕ ਅਜਿਹੀ ਕਿਤਾਬ ਜਿਸ ਨੂੰ ਉਹੀ ਪੜ੍ਹ ਸਕਦਾ ਹੈ ਜਿਹੜਾ ਮੌਤ ਤੋਂ ਵੀ ਅੱਗੇ ਜਾਣ ਦੇ ਲਈ ਤਿਆਰ ਹੈ। ਇਹ ਵੀ ਮਾਨਤਾਵਾਂ ਨੇ ਕਿ ਜਿਵੇਂ ਹੀ ਕਿਸੇ ਨੇ ਇਸ ਕਿਤਾਬ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪਹਿਲੀ ਰਾਤ ਨੂੰ ਹੀ ਮਾਰਿਆ ਗਿਆ, ਉਹ ਵੀ ਭੇਦ ਭਰੇ ਤਰੀਕੇ ਦੇ ਨਾਲ। ਇਸ ਕਿਤਾਬ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨ ਵਾਲਾ ਇਨਸਾਨ ਜਦੋਂ ਪਹਿਲੀ ਰਾਤ ਨੂੰ ਹੀ ਮਰ ਜਾਂਦਾ ਸੀ, ਉਸ ਦੀਆਂ ਅੱਖਾਂ ਖੁੱਲੀਆਂ ਹੁੰਦੀਆਂ ਸੀ, ਨਾ ਉਸ ਦੀ ਬਾਡੀ ਦੇ ਉੱਪਰ ਕੋਈ ਨਿਸ਼ਾਨ ਹੁੰਦਾ ਸੀ ਤੇ ਨਾ ਹੀ ਕੋਈ ਜ਼ਹਿਰ ਦਾ ਸਬੂਤ ਮਿਲਦਾ ਸੀ। ਮਤਲਬ ਕਿ ਇਹ ਇਨਸਾਨ ਨੇ ਕੁਝ ਅਜਿਹੀ ਚੀਜ਼ ਦੇਖ ਲਈ ਸੀ ਜਿਸ ਨੂੰ ਉਸ ਦਾ ਇਨਸਾਨੀ ਦਿਮਾਗ ਝੱਲ ਹੀ ਨਹੀਂ ਸਕਿਆ। ਕੁਝ ਪੁਰਾਤੱਤਵ ਵਿਦਵਾਨਾਂ ਦਾ ਮੰਨਣਾ ਹੈ ਕਿ ਇਹ ਕਿਤਾਬ ਨੂੰ ਅੱਜ ਵੀ ਮਿਸਰ ਦੇ ਰੇਗਿਸਤਾਨ ਦੇ ਥੱਲੇ ਕਿਸੇ ਗੁਪਤ ਜਗ੍ਹਾ ਦੇ ਉੱਪਰ ਲੁਕੋ ਕੇ ਰੱਖਿਆ ਹੋਇਆ ਹੈ। ਇਹ ਕਿਤਾਬ ਇੱਕ ਤਬੂਤ ਦੇ ਵਿੱਚ ਬੰਦ ਹੈ ਜਿਸ ਨੂੰ ਇੱਕ ਗੁਪਤ ਮਕਬਰੇ ਦੇ ਵਿੱਚ ਰੱਖਿਆ ਹੋਇਆ ਹੈ। ਅਗਲੀ ਭੇਦ ਭਰੀ ਕਿਤਾਬ ਹੈ Necronomicon. ਇਹ ਭੇਦ ਭਰੀ ਕਿਤਾਬ ਦਾ ਸਭ ਤੋਂ ਪਹਿਲਾਂ ਜ਼ਿਕਰ ਆਇਆ ਸੀ ਹਾਰਰ ਲੇਖਕ ਐਚ ਪੀ ਲਵਕਰਾਫਟ ਦੇ ਲੇਖਾਂ ਦੇ ਵਿੱਚ। ਲੇਖਕ ਲਵਕਰਾਫਟ ਦੇ ਉਪਨਿਆਸਾਂ ਦੇ ਵਿੱਚ ਲਿਖਿਆ ਗਿਆ ਸੀ ਕਿ ਇਹ ਇੱਕ ਅਜਿਹਾ ਗ੍ਰੰਥ ਹੈ ਜਿਹੜਾ ਇਨਸਾਨ ਨੂੰ ਪਾਗਲ ਬਣਾ ਦਿੰਦਾ ਹੈ ਤੇ ਇਹ ਗ੍ਰੰਥ ਦੇ ਅੰਦਰ ਇੰਨੀਆਂ ਜ਼ਿਆਦਾ ਪਾਵਰ ਨੇ ਕਿ ਦੂਜੀ ਦੁਨੀਆ ਦੇ ਦੇਵਤਾਵਾਂ ਨੂੰ ਧਰਤੀ ਦੇ ਉੱਪਰ ਬੁਲਾਇਆ ਜਾ ਸਕਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਗ੍ਰੰਥ ਦੇ ਵਿੱਚ ਅਜਿਹੇ ਮੰਤਰ ਲਿਖੇ ਗਏ ਨੇ ਜਿਨ੍ਹਾਂ ਦੇ ਨਾਲ ਤੁਸੀਂ ਮਰੇ ਹੋਏ ਲੋਕਾਂ ਦੇ ਨਾਲ ਵੀ ਸੰਪਰਕ ਕਰ ਸਕਦੇ ਹੋ ਤੇ ਇਸ ਗ੍ਰੰਥ ਦੇ ਜ਼ਰੀਏ ਤੁਸੀਂ ਸ਼ੈਤਾਨ ਅਤੇ ਦੇਵਤੇ ਦੋਨਾਂ ਦੇ ਨਾਲ ਗੱਲ ਵੀ ਕਰ ਸਕਦੇ ਹੋ। ਕਿਹਾ ਜਾਂਦਾ ਹੈ ਕਿ ਜਿਸ ਕਿਸੇ ਨੇ ਵੀ ਇਹ ਕਿਤਾਬ ਨੂੰ ਪੂਰਾ ਪੜ੍ਹਨ ਦੀ ਕੋਸ਼ਿਸ਼ ਕੀਤੀ ਉਹ ਪਾਗਲ ਹੋ ਗਿਆ, ਜਾਂ ਫਿਰ ਉਸਨੇ ਇੱਕ ਅਜਿਹੀ ਦੁਨੀਆ ਦੇਖ ਲਈ ਜਿਸ ਦੇ ਕਾਰਨ ਉਸ ਦਾ ਮਨ ਬਾਅਦ ਦੇ ਵਿੱਚ ਸ਼ਾਂਤੀ ਨਹੀਂ ਹੋਇਆ। ਕੁਝ ਵਿਦਵਾਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਸ ਕਿਤਾਬ ਦੇ ਕੁਝ ਹਿੱਸਿਆਂ ਨੂੰ ਸੀਰੀਆ ਅਤੇ ਮੈਸੋਪੋਟਾਮੀਆ ਦੀਆਂ ਗੁਫਾਵਾਂ ਦੇ ਅੰਦਰ ਪੱਥਰਾਂ ਦੇ ਉੱਪਰ ਉਲੇਖਿਆ ਹੋਇਆ ਦੇਖਿਆ ਹੈ। ਇਹ ਵਿਦਵਾਨ ਦੱਸਦੇ ਨੇ ਕਿ ਇਹ ਕਿਤਾਬ ਦੀ ਜਿਹੜੀ ਭਾਸ਼ਾ ਹੈ ਉਸ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਭਾਸ਼ਾ ਇਨਸਾਨਾਂ ਦੇ ਲਈ ਤਾਂ ਬਣੀ ਹੀ ਨਹੀਂ। ਕਿਹਾ ਜਾਂਦਾ ਹੈ ਕਿ ਇਹ ਕਿਤਾਬ ਨੂੰ ਪੜ੍ਹ ਕੇ ਤੁਸੀਂ ਉਹ ਸ਼ਕਤੀਆਂ ਨੂੰ ਆਪਣੇ ਕੋਲ ਬੁਲਾ ਸਕਦੇ ਹੋ ਜਿਹੜੀਆਂ ਨਾ ਤਾਂ ਦੇਵਤਾ ਨੇ ਤੇ ਨਾ ਹੀ ਰਾਖਸ਼ ਨੇ, ਕਿਉਂਕਿ Necronomicon ਕੋਈ ਸਧਾਰਨ ਕਿਤਾਬ ਨਹੀਂ ਹੈ। ਇਹ ਇੱਕ ਚੇਤਾਵਨੀ ਹੈ ਕਿ ਇਸ ਕਿਤਾਬ ਨੂੰ ਪੜ੍ਹਨ ਤੋਂ ਪਹਿਲਾਂ ਤੁਹਾਨੂੰ ਇਹ ਤੈਅ ਕਰਨਾ ਪਵੇਗਾ ਕਿ ਕੀ ਤੁਸੀਂ ਆਪਣੇ ਦਿਮਾਗ ਨੂੰ ਖੋਣ ਲਈ ਤਿਆਰ ਹੋ। ਅਗਲੀ ਭੇਦ ਭਰੀ ਕਿਤਾਬ ਹੈ ਜੀ ਦਾ ਗ੍ਰੈਂਡ ਗ੍ਰੋਇਮੋਰੇ। ਇਹ ਅਜਿਹੀ ਕਿਤਾਬ ਹੈ ਜਿਸ ਨੂੰ ਪੜ੍ਹਨ ਤੋਂ ਪਹਿਲਾਂ ਇਨਸਾਨ ਦੀ ਆਤਮਾ ਕੰਬ ਜਾਂਦੀ ਹੈ। ਕਹਿੰਦੇ ਨੇ ਕਿ ਦੁਨੀਆ ਦੇ ਵਿੱਚ ਕੁਝ ਅਜਿਹੀਆਂ ਕਿਤਾਬਾਂ ਹੁੰਦੀਆਂ ਨੇ ਜਿਹੜੀਆਂ ਇਨਸਾਨਾਂ ਨੂੰ ਗਿਆਨ ਦਿੰਦੀਆਂ ਨੇ ਤੇ ਕੁਝ ਅਜਿਹੀਆਂ ਕਿਤਾਬਾਂ ਹੁੰਦੀਆਂ ਨੇ ਜਿਹੜੀ ਇਨਸਾਨ ਦੀ ਆਤਮਾ ਨੂੰ ਹੀ ਖੋਹ ਲੈਂਦੀਆਂ ਨੇ। ਦੀ ਗ੍ਰੈਂਡ ਗ੍ਰੋਰੀਮੋਰ ਇੱਕ ਅਜਿਹੀ ਹੀ ਕਿਤਾਬ ਹੈ ਜਿਸ ਨੂੰ ਡਾਇਨੀਓ ਦੀ ਬਾਈਬਲ ਕਿਹਾ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਹ ਕਿਤਾਬ ਨੂੰ ਸੋਲ੍ਹਵੀਂ ਸਦੀ ਦੇ ਵਿੱਚ ਲਿਖਿਆ ਗਿਆ ਸੀ। ਇਸ ਕਿਤਾਬ ਦੇ ਅੰਦਰ ਅਜਿਹੇ ਕੁਝ ਕਾਲੇ ਜਾਦੂ ਦੇ ਰੀਤੀ ਰਿਵਾਜ ਨੇ ਜਿਸ ਦੇ ਨਾਲ ਤੁਸੀਂ ਲੂਸੀਫਰ, ਜੋ ਸ਼ੈਤਾਨਾਂ ਦਾ ਰਾਜਾ ਹੈ, ਉਸ ਨੂੰ ਬੁਲਾ ਸਕਦੇ ਹੋ। ਲੋਕ ਕਹਿੰਦੇ ਨੇ ਕਿ ਇਹ ਕੋਈ ਸਧਾਰਨ ਕਿਤਾਬ ਨਹੀਂ ਹੈ, ਬਲਕਿ ਇੱਕ ਸੌਦਾ ਹੈ। ਜੋ ਇਨਸਾਨ ਇਸ ਕਿਤਾਬ ਨੂੰ ਪੜ੍ਹਦਾ ਹੈ, ਉਹ ਸ਼ਬਦਾਂ ਦੇ ਜ਼ਰੀਏ ਆਪਣੀ ਆਤਮਾ ਨੂੰ ਗਹਿਣੇ ਰੱਖ ਦਿੰਦਾ ਹੈ। ਇਹ ਕਿਤਾਬ ਨੂੰ ਪੜ੍ਹਨ ਦਾ ਦਾਅਵਾ ਕਰਨ ਵਾਲੇ ਲੋਕ ਅਚਾਨਕ ਜਾਂ ਤਾਂ ਗਾਇਬ ਹੋ ਜਾਂਦੇ ਨੇ ਜਾਂ ਫਿਰ ਆਪਣਾ ਮਾਨਸਿਕ ਸੰਤੁਲਨ ਗਵਾ ਲੈਂਦੇ ਨੇ ਤੇ ਕੁਝ ਲੋਕ ਤਾਂ ਆਪਣੇ ਆਪ ਹੀ ਆਪਣੀ ਜਾਨ ਲੈ ਲੈਂਦੇ ਨੇ। ਅਜਿਹਾ ਲੱਗਦਾ ਹੈ ਕਿ ਇਹ ਕਿਤਾਬ ਖੁਦ ਤੈਅ ਕਰਦੀ ਹੈ ਕਿ ਕਿਸ ਇਨਸਾਨ ਨੂੰ ਇਸ ਨੇ ਆਪਣਾ ਭੇਦ ਦੱਸਣਾ ਹੈ ਤੇ ਕਿਸ ਨੂੰ ਇਸ ਨੇ ਸਜ਼ਾ ਦੇਣੀ ਹੈ। ਮੰਨਿਆ ਜਾਂਦਾ ਹੈ ਕਿ ਫਰਾਂਸ ਅਤੇ ਵੈਟੀਕਨ ਦੀ ਜਿਹੜੀ ਗੁਪਤ ਲਾਇਬ੍ਰੇਰੀ ਹੈ, ਉੱਥੇ ਇਸ ਕਿਤਾਬ ਦੀਆਂ ਕਾਪੀਆਂ ਪਈਆਂ ਨੇ ਤੇ ਇਹ ਕਿਤਾਬ ਨੂੰ ਇੱਕ ਬਹੁਤ ਜ਼ਿਆਦਾ ਸਿਕਿਉਰ ਲਾਕਰ ਦੇ ਅੰਦਰ ਰੱਖਿਆ ਗਿਆ ਹੈ ਤਾਂ ਕਿ ਕਿਸੇ ਵੀ ਇਨਸਾਨ ਤੇ ਹੱਥ ਨਾ ਇਹ ਲੱਗ ਜਾਵੇ। ਮੰਨ ਲਓ ਕਿਸੇ ਇਨਸਾਨ ਦੇ ਹੱਥ ਇਹ ਕਿਤਾਬ ਲੱਗ ਜਾਂਦੀ ਹੈ ਤਾਂ ਧਰਤੀ ਦੀ ਤਬਾਹੀ ਤੈਅ ਹੈ। ਇਹ ਕਿਤਾਬ ਨਹੀਂ ਬਲਕਿ ਇੱਕ ਦਰਵਾਜ਼ਾ ਹੈ ਉਸ ਜਗ੍ਹਾ ਦਾ ਜਿਸ ਦੇ ਵਿੱਚ ਤੁਸੀਂ ਇੱਕ ਵਾਰ ਐਂਟਰ ਤਾਂ ਹੋ ਸਕਦੇ ਹੋ ਪਰ ਵਾਪਸ ਨਹੀਂ ਆਉਂਗੇ। ਨੰਬਰ ਸੱਤ ਤੇ ਭੇਦ ਭਰੀ ਕਿਤਾਬ ਹੈ ਵੰਚ ਮੈਨੂਸਕ੍ਰਿਪਟ। ਉੱਨੀ ਸੌ ਬਾਰਾਂ ਦੇ ਵਿੱਚ ਇਟਲੀ ਦੇ ਇੱਕ ਬੁੱਕ ਡੀਲਰ ਵੈਲਫਰਾਈਡ ਵੌਨ ਵੈਂਚ ਨੂੰ ਇਹ ਕਿਤਾਬ ਇਟਲੀ ਦੇ ਇੱਕ ਪੁਰਾਣੇ ਮੰਦਰ ਦੇ ਵਿੱਚੋਂ ਮਿਲੀ ਸੀ। ਪਹਿਲੀ ਨਿਗਾਹ ਦੇ ਵਿੱਚ ਹੀ ਇਹ ਬੁੱਕ ਡੀਲਰ ਸਮਝ ਜਾਂਦਾ ਹੈ ਕਿ ਇਹ ਕੋਈ ਆਮ ਕਿਤਾਬ ਨਹੀਂ ਹੈ, ਕਿਉਂਕਿ ਇਹ ਕਿਤਾਬ ਦੇ ਜਿੰਨੇ ਵੀ ਪੰਨੇ ਸਨ ਸਾਰੇ ਜਾਨਵਰਾਂ ਦੀ ਖੱਲ ਦੇ ਨਾਲ ਬਣੇ ਹੋਏ ਸਨ। ਇਹ ਕਿਤਾਬ ਸੈਂਕੜਿਆਂ ਸਾਲ ਪੁਰਾਣੀ ਹੈ, ਪਰ ਜਦੋਂ ਤੁਸੀਂ ਇਸ ਕਿਤਾਬ ਦੀ ਲਿਖਾਵਟ ਦੇਖਦੇ ਹੋ, ਇਸ ਦੀਆਂ ਤਸਵੀਰਾਂ ਦੇਖਦੇ ਹੋ, ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਥ੍ਰੀ ਡੀ ਪ੍ਰਿੰਟਿੰਗ ਕੀਤੀ ਗਈ ਹੈ ਹੁਣੇ-ਹੁਣੇ ਹੀ। ਇਹ ਕਿਤਾਬ ਜਿਸ ਭਾਸ਼ਾ ਦੇ ਵਿੱਚ ਲਿਖੀ ਹੋਈ ਹੈ, ਅੱਜ ਤੱਕ ਦੁਨੀਆ ਦੇ ਉੱਪਰ ਉਹ ਭਾਸ਼ਾ ਦਾ ਕੋਈ ਵਜੂਦ ਹੀ ਨਹੀਂ ਹੈ। ਨਾ ਇਹ ਭਾਸ਼ਾ ਲੈਟਿਨ ਹੈ, ਨਾ ਸੰਸਕ੍ਰਿਤ ਹੈ ਤੇ ਨਾ ਹੀ ਅਰਬੀ ਹੈ। ਪਤਾ ਹੀ ਨਹੀਂ ਕਿਹੜੀ ਭਾਸ਼ਾ ਦੇ ਵਿੱਚ ਇਹ ਕਿਤਾਬ ਲਿਖੀ ਹੋਈ ਹੈ। ਇਹ ਕਿਤਾਬ ਦੇ ਉੱਪਰ ਜਿਹੜੀਆਂ ਫੋਟੋਆਂ ਬਣੀਆਂ ਹੋਈਆਂ ਨੇ, ਉਸ ਦੇ ਵਿੱਚ ਅਜਿਹੇ ਪੇੜ ਪੌਦੇ ਦਿਖਾਈ ਦਿੰਦੇ ਨੇ ਜਿਹੜੇ ਸਾਡੀ ਧਰਤੀ ਦੇ ਉੱਪਰ ਹੈ ਹੀ ਨਹੀਂ। ਇਸ ਕਿਤਾਬ ਦੇ ਉੱਪਰ ਅਜਿਹੇ ਪੇੜ ਪੌਦੇ ਦੀਆਂ ਫੋਟੋਆਂ ਬਣੀਆਂ ਹੋਈਆਂ ਨੇ ਜਿਹੜੇ ਸਾਡੀ ਧਰਤੀ ਦੇ ਉੱਪਰ ਕਦੇ ਮੌਜੂਦ ਹੀ ਨਹੀਂ ਸਨ ਤੇ ਅਜਿਹੇ ਖਗੋਲਕ ਚਿੱਤਰ ਇਸ ਕਿਤਾਬ ਦੇ ਵਿੱਚ ਬਣੇ ਹੋਏ ਨੇ ਜਿਹੜੇ ਸਾਡੇ ਸੌਰ ਮੰਡਲ ਦੇ ਨਾਲ ਮੇਲ ਨਹੀਂ ਖਾਂਦੇ। ਇਹ ਕਿਤਾਬ ਦੇ ਅੰਦਰ ਅਜਿਹੀਆਂ ਵੀ ਫੋਟੋਆਂ ਬਣੀਆਂ ਹੋਈਆਂ ਨੇ ਜਿਸ ਦੇ ਵਿੱਚ ਔਰਤਾਂ ਕਿਸੇ ਤਰ੍ਹਾਂ ਦਾ ਕੋਈ ਰੀਤੀ ਰਿਵਾਜ ਕਰ ਰਹੀਆਂ ਨੇ ਅੱਗ ਦੇ ਆਲੇ ਦੁਆਲੇ ਬੈਠ ਕੇ। ਨਾਸਾ ਦੇ ਵਿਗਿਆਨਕ, ਬ੍ਰਿਟਿਸ਼ ਇੰਟੈਲੀਜੈਂਸ ਤੇ ਮਾਡਰਨ ਏ ਆਈ ਨੇ ਵੀ ਜ਼ੋਰ ਲਾ ਲਿਆ ਇਸ ਕਿਤਾਬ ਨੂੰ ਡੀਕੋਡ ਕਰਨ ਦਾ, ਪਰ ਉਹਨਾਂ ਤੋਂ ਵੀ ਇਹ ਕਿਤਾਬ ਡੀਕੋਡ ਨਹੀਂ ਹੋਈ। ਕੁਝ ਐਕਸਪਰਟ ਮੰਨਦੇ ਨੇ ਕਿ ਜਿਹੜੀ ਇਹ ਕਿਤਾਬ ਹੈ ਇਹ ਬਹੁਤ ਜ਼ਿਆਦਾ ਐਡਵਾਂਸ ਸਿਵਲਾਈਜੇਸ਼ਨ ਦੀ ਲਿਖੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਕਿਤਾਬ ਜਾਂ ਤਾਂ ਸਾਡੇ ਤੋਂ ਪਹਿਲਾਂ ਧਰਤੀ ਦੇ ਉੱਪਰ ਆਈ ਸੀ, ਇਨਸਾਨਾਂ ਤੋਂ ਪਹਿਲਾਂ, ਜਾਂ ਫਿਰ ਕਿਸੇ ਹੋਰ ਦੁਨੀਆ ਦੇ ਇਨਸਾਨਾਂ ਨੇ ਇਸ ਨੂੰ ਲਿਖਿਆ ਸੀ। ਤੇ ਕਈ ਤਾਂ ਇਸ ਕਿਤਾਬ ਦੀ ਭਾਸ਼ਾ ਨੂੰ ਏਲੀਅਨ ਭਾਸ਼ਾ ਮੰਨਦੇ ਨੇ। ਤੇ ਐਕਸਪਰਟ ਦਾ ਮੰਨਣਾ ਹੈ ਕਿ ਜਿਹੜੀਆਂ ਜੜੀ ਬੂਟੀਆਂ ਦੀਆਂ ਇਸ ਕਿਤਾਬ ਦੇ ਉੱਪਰ ਫੋਟੋਆਂ ਬਣੀਆਂ ਹੋਈਆਂ ਨੇ, ਉਹਨਾਂ ਜੜੀ ਬੂਟੀਆਂ ਦੇ ਨਾਲ ਇਨਸਾਨ ਦਾ ਡੀ ਐਨ ਏ ਤੱਕ ਵੀ ਬਦਲਿਆ ਜਾ ਸਕਦਾ ਹੈ। ਤੇ ਇਸ ਕਿਤਾਬ ਨੂੰ ਵੀ ਇਟਲੀ ਦੀ ਇੱਕ ਗੁਪਤ ਲਾਇਬ੍ਰੇਰੀ ਦੇ ਵਿੱਚ ਸਟੋਰ ਕਰਕੇ ਰੱਖ ਦਿੱਤਾ ਹੈ, ਅੱਜ ਦੀ ਦੁਨੀਆ ਦੀ ਪਹੁੰਚ ਤੋਂ ਕਿਤੇ ਦੂਰ।
ਅਗਲੀ ਭੇਦ ਭਰੀ ਕਿਤਾਬ ਹੈ ਜੀ ਦੀ ਬੁੱਕ ਆਫ ਸਵਾਇਗਾ। ਇਹ ਇੱਕ ਅਜਿਹੀ ਭੇਦ ਭਰੀ ਕਿਤਾਬ ਹੈ ਜਿਸ ਨੂੰ ਪੜ੍ਹਦੇ ਸਾਰ ਹੀ ਲੋਕਾਂ ਦੀ ਜ਼ਿੰਦਗੀ ਬਦਲਣ ਲੱਗ ਜਾਂਦੀ ਹੈ। ਸੋਲ੍ਹਵੀਂ ਸਦੀ ਦੇ ਵਿੱਚ ਐਲਿਜ਼ਾਬੈਥ ਪਹਿਲੀ ਜਿਹੜੀ ਹੋਈ ਸੀ, ਉਹਨਾਂ ਦਾ ਇੱਕ ਬਹੁਤ ਜ਼ਿਆਦਾ ਭਰੋਸੇਮੰਦ ਸਲਾਹਕਾਰ ਸੀ ਜਿਸ ਦਾ ਨਾਮ ਸੀ ਜੌਨ ਡੀ। ਜੌਨ ਡੀ ਮੈਥਮੈਟਿਕਸ ਦਾ ਵੀ ਐਕਸਪਰਟ ਸੀ, ਮਿਊਜ਼ੀਸ਼ੀਅਨ ਵੀ ਸੀਗਾ ਤੇ ਨਾਲ ਦੀ ਨਾਲ ਉਹ ਜੋਤਿਸ਼ੀ ਵੀ ਸੀ। ਜੌਨ ਡੀ ਸੰਪਰਕ ਕਰਨਾ ਚਾਹੁੰਦਾ ਸੀ ਰੱਬ ਦੇ ਸਵਰਗਦੂਤਾਂ ਦੇ ਨਾਲ ਤੇ ਉਸ ਦੇ ਹੱਥ ਲੱਗਦੀ ਹੈ ਬੁੱਕ ਆਫ ਸਵਾਇਗਾ, ਇੱਕ ਅਜਿਹੀ ਭੇਦ ਭਰੀ ਕਿਤਾਬ ਜਿਸ ਦੇ ਅੰਦਰ ਅਜਿਹਾ ਗਿਆਨ ਲਿਖਿਆ ਹੈ ਜਿਹੜਾ ਇਨਸਾਨਾਂ ਲਈ ਤਾਂ ਬਣਿਆ ਹੀ ਨਹੀਂ ਹੈ। ਇਹ ਕਿਤਾਬ ਦੀ ਵੀ ਜਿਹੜੀ ਭਾਸ਼ਾ ਹੈ ਉਸ ਦੇ ਬਾਰੇ ਵੀ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਉਹ ਕਿਹੜੀ ਭਾਸ਼ਾ ਦੇ ਵਿੱਚ ਲਿਖੀ ਗਈ ਹੈ। ਕਿਹਾ ਜਾਂਦਾ ਹੈ ਕਿ ਜਿਸ ਭਾਸ਼ਾ ਦੇ ਵਿੱਚ ਇਹ ਕਿਤਾਬ ਲਿਖੀ ਗਈ ਹੈ ਉਸ ਭਾਸ਼ਾ ਦੇ ਵਿੱਚ ਹੀ ਦੇਵਤੇ ਅਤੇ ਰਾਖਸ਼ ਆਪਸ ਦੇ ਵਿੱਚ ਗੱਲਾਂ ਕਰਦੇ ਨੇ, ਯਾਨੀ ਕਿ ਇਹ ਦੇਵਤੇ ਅਤੇ ਰਾਖਸ਼ ਦੋਨਾਂ ਦੀ ਭਾਸ਼ਾ ਹੈ। ਜੌਨ ਡੀ ਦਾ ਕਹਿਣਾ ਸੀ ਕਿ ਜਿਵੇਂ ਜਿਵੇਂ ਉਸਨੇ ਇਹ ਕਿਤਾਬ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਅਜੀਬੋ-ਗਰੀਬ ਸੁਪਨੇ ਆਉਣੇ ਸ਼ੁਰੂ ਹੋ ਗਏ ਤੇ ਉਸ ਨੂੰ ਆਪਣੇ ਆਲੇ ਦੁਆਲੇ ਪਰਛਾਈਆਂ ਤੇ ਪੁਰਾਣੇ ਰਾਖਸ਼ ਦਿਸਣੇ ਸ਼ੁਰੂ ਹੋ ਗਏ। ਜੌਨ ਡੀ ਦੱਸਦਾ ਹੈ ਕਿ ਇਸ ਕਿਤਾਬ ਦੇ ਉੱਪਰ ਅਜਿਹੇ ਰਾਖਸ਼ਾਂ ਦੇ ਨਾਮ ਲਿਖੇ ਹੋਏ ਸਨ ਜਿਨ੍ਹਾਂ ਨੂੰ ਜ਼ਬਾਨ ਦੇ ਨਾਲ ਬੋਲਣਾ ਹੀ ਨਹੀਂ ਬਲਕਿ ਅੱਖਾਂ ਦੇ ਨਾਲ ਪੜ੍ਹਨਾ ਵੀ ਸ਼ਰਾਪਤ ਮੰਨਿਆ ਜਾਂਦਾ ਹੈ। ਜੌਨ ਡੀ ਦਾ ਕਹਿਣਾ ਸੀ ਇਹ ਕਿਤਾਬ ਨੂੰ ਖੁਦ ਆਰਕੇਨੀਅਲ ਜੂਨੀਅਸ ਨੇ ਲਿਖਿਆ ਸੀ। ਇਹ ਇੱਕ ਅਜਿਹਾ ਸਵਰਗਦੂਤ ਹੈ ਜਿਸ ਨੂੰ ਮੌਤ ਦਾ ਰਾਖਸ਼ ਮੰਨਿਆ ਜਾਂਦਾ ਹੈ। ਜੌਨ ਡੀ ਤੋਂ ਬਾਅਦ ਇੱਕ ਹੋਰ ਵਿਦਵਾਨ ਹੋਏ ਨੇ ਜਿਨ੍ਹਾਂ ਨੇ ਇਸ ਕਿਤਾਬ ਨੂੰ ਡੀਕੋਡ ਕਰਨ ਦੀ ਕੋਸ਼ਿਸ਼ ਕੀਤੀ ਤੇ ਕੁਝ ਘੰਟਿਆਂ ਦੇ ਵਿੱਚ ਹੀ ਉਹਨਾਂ ਦੀ ਭੇਦ ਭਰੇ ਤਰੀਕੇ ਦੇ ਨਾਲ ਮੌਤ ਹੋ ਗਈ। ਉਹਨਾਂ ਦੇ ਅੱਖਾਂ ਦੇ ਵਿੱਚੋਂ, ਮੂੰਹ ਦੇ ਵਿੱਚੋਂ, ਨੱਕ ਦੇ ਵਿੱਚੋਂ, ਕੰਨਾਂ ਦੇ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਗਿਆ ਸੀ ਤੇ ਇਸ ਕਿਤਾਬ ਦੇ ਨਾਲ ਹੀ ਉਹ ਮਰ ਗਏ ਸਨ ਕੁਝ ਘੰਟਿਆਂ ਬਾਅਦ ਹੀ ਜਿਵੇਂ ਉਹਨਾਂ ਨੇ ਇਹ ਕਿਤਾਬ ਖੋਲ੍ਹੀ ਸੀ। ਅੱਜ ਵੀ ਇਹ ਕਿਤਾਬ ਨੂੰ ਦੋ ਜਗ੍ਹਾ ਤੇ ਬੜੇ ਹੀ ਗੁਪਤ ਤਰੀਕੇ ਦੇ ਨਾਲ ਰੱਖਿਆ ਗਿਆ ਹੈ, ਇੱਕ ਤਾਂ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚ, ਦੂਜਾ ਐਲਨ ਲਾਇਬ੍ਰੇਰੀ ਦੇ ਵਿੱਚ। ਇਹ ਸਨ ਜੀ ਦੁਨੀਆ ਦੇ ਕੁਝ ਭੇਦ ਭਰੀਆਂ ਕਿਤਾਬਾਂ ਤੇ ਗ੍ਰੰਥ। ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv news subscribe ਕਰਨਾ। ਧੰਨਵਾਦ।